ਸੁੱਖਾ ਦੇ ਸਰਪੰਚ, ਉਸ ਦੇ ਦੋ ਲੜਕਿਆਂ ਨੂੰ ਜ਼ਮੀਨ ਦੇ ਕੇਸ ਵਿੱਚੋਂ ਕੱਢਣ ਲਈ 1 ਲੱਖ ਰੁਪਏ ਦੀ ਰਿਸ਼ਵਤ ਲੈਣ ਵਾਲੇ ਡੀਐਸਪੀ ਦੇ ਸਹਾਇਕ ਰੀਡਰ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਅਧਿਕਾਰੀਆਂ ਨੇ ਦੱਸਿਆ ਕਿ ਕਲਿਆਣ ਸੁੱਖਾ ਦੀ ਔਰਤ ਵੱਲੋਂ ਵਿਜੀਲੈਂਸ ਨੂੰ ਸ਼ਿਕਾਇਤ ਦਿੱਤੀ ਗਈ ਸੀ। 2025 ਵਿੱਚ ਉਸਦੇ ਦੋ ਲੜਕਿਆਂ ਤੇ ਪਤੀ ਖਿਲਾਫ ਥਾਣਾ ਨਥਾਣਾ ਵਿਖੇ ਮਾਮਲਾ ਦਰਜ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਨਜਾਇਜ਼ ਸ਼ਾਮਲ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਦੀ ਇਨਕੁਆਇਰੀ ਡੀਐਸਪੀ ਭੁੱਚੋ ਨੂੰ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਡੀਐਸਪੀ ਦੇ ਸਹਾਇਕ ਰੀਡਰ ਵੱਲੋਂ ਮਾਮਲੇ ਨੂੰ ਰਫਾ ਦਫਾ ਕਰਨ ਲਈ 5 ਲੱਖ ਰੁਪਏ ਦੀ ਮੰਗ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦਾ 2 ਲੱਖ ਰੁਪਏ 'ਚ ਸੌਦਾ ਤੈਅ ਹੋਇਆ। ਉਹਨਾਂ ਵੱਲੋਂ 1 ਲੱਖ ਰੁਪਇਆ ਡੀਐਸਪੀ ਦੇ ਰੀਡਰ ਰਾਜ ਕੁਮਾਰ ਨੂੰ ਦੇ ਦਿੱਤਾ ਗਿਆ। ਇਸ ਤੋਂ ਬਾਅਦ ਵਿਜੀਲੈਂਸ ਵੱਲੋਂ ਅੱਜ ਬਠਿੰਡਾ ਦੇ ਮਹਿਲਾ ਥਾਣੇ ਵਿਖੇ ਡੀਐਸਪੀ ਦੀ ਗੱਡੀ ਦੀ ਤਲਾਸ਼ੀ ਲਈ ਗਈ, ਜਿਸ ਦੌਰਾਨ ਵਿਜੀਲੈਂਸ ਵੱਲੋਂ ਡੀਐਸਪੀ ਦੇ ਸਹਾਇਕ ਰੀਡਰ ਨੂੰ 1 ਲੱਖ ਰੁਪਏ ਰਿਸ਼ਵਤ ਰਾਸ਼ੀ ਸਮੇਤ ਗ੍ਰਿਫਤਾਰ ਕੀਤਾ ਗਿਆ। ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਉਕਤ ਰੀਡਰ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜੇਕਰ ਇਸ ਵਿੱਚ ਹੋਰ ਵੀ ਅਧਿਕਾਰੀ ਸ਼ਾਮਲ ਹੋਏ ਤਾਂ ਉਹਨਾਂ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂ, ਧੁੱਪ ਜੀ ਪੈਂਦੀ ਹੈ ਨਾ। ਕੋਈ ਨਾ, ਕਰਾਂਗੇ ਥੋੜਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਕ ਰੇਡ ਕੀਤੀ ਗਈ ਹੈ?
ਇਹ ਪਰਮਜੀਤ ਕੌਰ ਜਿਹੜੇ ਕਲਿਆਣ ਸੁੱਖਾ ਮਦਈ ਸਾਡੇ, ਇਹਨਾਂ ਨੇ ਜਿਹੜੀ ਸਾਡੇ ਕੋਲੇ ਕੰਪਲੇਂਟ ਕੀਤੀ ਸੀਗੀ ਵੀ ਜਿਹੜਾ ਹੈਗਾ 70 ਨੰਬਰ ਮੁਕੱਦਮਾ ਦਰਜ ਹੈ 2025 ਦਾ ਨਥਾਣੇ ਥਾਣੇ ਦੇ ਵਿੱਚ। ਉਸ ਦੇ ਸਬੰਧ ਜਿਹੜਾ ਹੈਗਾ ਉਹਨਾਂ ਦੇ ਵਰਜ਼ਨ ਮੁਤਾਬਕ ਉਹਨਾਂ ਦੇ ਜਿਹੜੇ ਹੈਗੇ ਹਸਬੰਡ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਗਿਆ ਸੀ, ਜਿਸ ਦੇ ਬਿਹਾਫ ਤੇ ਉਹਨਾਂ ਨੇ ਕੰਪਲੇਂਟ ਬੇਗੁਨਾਹੀ ਦਿੱਤੀ ਸੀਗੀ ਐਸਐਸਪੀ ਦਫ਼ਤਰ, ਜਿਹੜੀ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀਗੀ। ਉਹਦੇ ਸਬੰਧ ਜਿਹੜੇ ਇਹਨਾਂ ਦੇ ਨਾਲ ਇੱਕ ਰਾਜਕੁਮਾਰ ਸਹਾਇਕ ਰੀਡਰ ਕੰਮ ਕਰਦਾ ਹੈਗਾ, ਉਹਨੇ ਜਿਹੜੀ ਹੈਗੀ ਹੈ ਮਦਈ ਤੋਂ 2 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਡਿਮਾਂਡ ਕੀਤੀ, ਜਿਸ ਦੇ ਤਹਿਤ ਅਸੀਂ ਆਪਦਾ ਇੱਕ ਟਰੈਪ ਵਿਛਾਇਆ, ਜਿਸ ਦੇ ਵਿੱਚ ਉਹ ਲੱਖ ਰੁਪਇਆ ਲੈਂਦੇ ਨੂੰ ਰੈੱਡ ਹੈਂਡਡ ਅਸੀਂ ਉਹਨੂੰ ਜਿਹੜਾ ਕਾਬੂ ਕੀਤਾ ਹੈ।
ਸਹਾਇਕ ਰੀਡਰ ਕਿਹਦਾ ਜੀ ਇਹ?
ਇਹ ਡਿਪਟੀ ਸਾਹਿਬ ਨਾਲ ਸੈਕਟਰੀ ਸੀ।
ਕਿਹੜੇ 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 ਨੇ ਡਿਪਟੀ ਸਾਹਿਬ, ਕਿਹੜੇ ਨੇ?
ਤੇ ਪੈਸੇ
ਇਹ ਥਾਣਾ ਪੁੱਛੋ ਪੁੱਛੋ ਪੁੱਛੋ।
ਪੈਸੇ ਕਿੱਥੋਂ ਬਰਾਮਦ ਪੈਸੇ ਕਿੱਥੋਂ ਬਰਾਮਦ ਹੋਏ ਨੇ?
ਪੈਸੇ ਕਿੱਥੋਂ ਬਰਾਮਦ ਹੋਏ?
ਇਹ ਡਿਪਟੀ ਸਾਹਿਬ ਦੀ ਜਿਹੜੀ ਹੈਗੀ ਹੈ, ਉਹਨੇ ਜਿਹੜਾ ਇੱਥੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੀ ਗੱਡੀ 'ਚ ਰੱਖਤੇ ਸੀ, ਉੱਥੋਂ ਰਿਕਵਰੀ ਹੋਈ।
ਗੱਡੀ ਕਿਹਦੀ ਹੈ?
ਕਿਹੜੇ ਰੈਂਕ ਦਾ ਆਦਮੀ ਹੈ, ਜਿਹੜਾ ਵਿਅਕਤੀ ਹੈ ਇਹ?
ਹਾਂਜੀ।
ਕਿਹੜੇ ਰੈਂਕ ਦਾ ਵਿਅਕਤੀ ਹੈ ਜਿਹੜਾ ਤੁਸੀਂ?
ਇਹ ਅਸੀਂ ਜਿਹੜੀ ਹੈਗਾ ਆਪਣਾ ਪੜਤਾਲ ਕਰ ਰਹੇ ਹੈਗੇ ਆ, ਜੋ ਵੀ ਹੋਊਗਾ ਤੁਹਾਨੂੰ ਦੱਸ।
ਇਹ ਗੱਡੀ ਕਿਹਦੀ ਹੈ ਸਰ?
ਡਿਪਟੀ ਸਾਹਿਬ ਦੀ
ਹਾਂਜੀ।
ਗੱਡੀ ਕਿਹਦੇ ਨਾਂ ਤੇ ਹੈ?
ਗੱਡੀ ਕਿਹਦੇ ਨਾਂ ਤੇ ਇਹ ਤਫਤੀਸ਼ ਚੱਲ ਰਹੀ ਹੈ, ਕਿਉਂਕਿ ਇਹ ਜਿਹੜੇ ਹਜੇ ਡੀਸੀ ਦੀ ਮੁੱਢਲੀ ਤੌਰ ਸਟੇਜ ਤੇ ਅਸੀਂ ਨਹੀਂ ਕਹਿ ਸਕਦੇ।
ਜਿਹੜਾ ਵਿਅਕਤੀ ਫੜਿਆ ਗਿਆ ਹੈ, ਉਹ ਵੀ ਆਪਾਂ ਉਹ ਵਿਅਕਤੀ ਕਿਸ ਰੈਂਕ ਦਾ ਬੰਦਾ ਹੈ?
ਇਹ ਹੈਡ ਕਾਂਸਟੇਬਲ।
ਇਹ ਡਿਪਟੀ ਸਾਹਿਬ ਦੀ ਗੱਡੀ 'ਚ ਪੈਸੇ ਰੱਖੇ, ਲੱਗਦਾ ਵੀ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੋ ਸਕਦੀ ਹੈ?
ਇਸ ਸੰਬੰਧੀ ਤਫਤੀਸ਼ ਕਰ ਰਹੇ ਹਾਂ। ਜੇਕਰ ਡਿਪਟੀ ਸਾਹਿਬ ਦਾ ਜਾਂ ਹੋਰ ਕਿਸੇ ਦਾ ਵੀ ਰੋਲ ਆਊਗਾ ਤਾਂ ਅਸੀਂ ਪ੍ਰੋਪਰ ਪ੍ਰੋਸੀਜਰ ਨਾਲ ਜਿਹੜਾ ਹੈਗਾ ਉਹਨਾਂ ਨੂੰ ਵੀ ਜਿਹੜਾ ਹੈਗਾ ਕਿਸੇ ਨੂੰ ਬਖਸ਼ਾਂਗੇ ਨਹੀਂ।
ਮਾਮਲੇ ਦੀ ਜਾਂਚ ਕੌਣ ਕਰ ਰਿਹਾ ਸੀ, ਜਿਹੜੀ ਇਨਕੁਆਇਰੀ ਕੌਣ ਕਰ ਰਿਹਾ ਸੀ?
ਡਿਪਟੀ ਸਾਹਿਬ ਕੋਲ।